ਹੈਲੋ, ਹਾਂਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕਿਹੜੇ ਕਿਹੜੀਆਂ ਆਪਾਂ ਨੇ ਐਕਸਰਸਾਈਜ਼ ਮਤਲਬ ਕਿ ਕਰਨੀਆਂ ਨੇ। ਕੋਈ ਤੁਹਾਨੂੰ ਵਜਨ ਚੱਕਣ ਦੀ ਲੋੜ ਨਹੀਂ, ਕੋਈ ਤੁਹਾਨੂੰ ਜਿੰਮ ਜਾਣ ਦੀ ਲੋੜ ਨਹੀਂ। ਬਿਲਕੁਲ ਇਸ ਤਰੀਕੇ ਦੇ ਨਾਲ ਹਨਾ ਲੇਟ ਕੇ ਹੀ ਆਪਾਂ ਨੇ ਉਹ ਕਰਨੀਆਂ ਨੇ। ਤੇ ਦੇਖਿਓ ਤੁਹਾਡੀ ਜਿਹੜੀ ਇਹ ਪੇਟ ਦੀ ਆਪਣੀ ਹਨਾ ਚਰਬੀ ਹੈਗੀ, ਕਿੰਨੀ ਜਲਦੀ ਤੁਹਾਡੀ ਇਹ ਘਟੇਗੀ। ਤੇ ਤੁਹਾਡੇ ਇੱਥੇ ਹਨਾ ਪੱਟਾਂ ਦੇ ਵਿੱਚ ਦਰਦ ਹੋਣਾ, ਲੱਤਾਂ ਦੇ ਵਿੱਚ, ਪਿੰਜਣੀਆਂ ਦੇ ਵਿੱਚ ਦਰਦ ਹੋਣਾ, ਜਾਂ ਫਿਰ ਆਪਣੇ ਨਾ ਇੱਥੇ ਪੈਰਾਂ ਤੇ, ਕਿਵੇਂ ਆਪਾਂ ਉਹਨੂੰ ਦੂਰ ਕਰ ਸਕਦੇ ਹਾਂ। ਅੱਜ ਤੁਹਾਨੂੰ ਨਾ ਮੇਰਾ ਬੇਟਾ ਐਕਸਰਸਾਈਜ਼ ਕਰਕੇ ਦਿਖਾਏਗਾ, ਕਿਉਂਕਿ ਫਿਰ ਕਈ ਵਾਰੀ ਨਾ ਹੋ ਜਾਂਦਾ ਲੇਡੀਜ਼ ਦੇ, ਜਿਵੇਂ ਮੈਂ ਪਹਿਲਾਂ ਕਮਰ ਦਰਦ ਵਾਲੀ ਵੀਡੀਓ ਪਾਈ ਸੀ ਨਾ, ਉਹ ਤੇ ਕਈ ਵਾਰੀ ਹੋ ਜਾਂਦਾ ਵੀ ਹਾਂ ਤੁਸੀਂ ਇਦਾਂ ਕਰਦੇ ਹੋ, ਇਦਾਂ ਕਰਦੇ ਹੋ, ਕਾਪੀਰਾਈਟ ਵੀ ਕਈ ਵਾਰੀ ਲਾਗ ਡਾਟ ਤੁਹਾਨੂੰ ਪਤਾ ਹੀ ਹੈ ਵੀ ਹਨਾ ਕੋਈ ਵੀ ਕਿਸੇ ਨੂੰ ਵਾਧਾ ਦੇਖ ਕੇ ਰਾਜੀ ਨਹੀਂ, ਪਰ ਇਹ ਨਹੀਂ ਦੇਖ ਰਿਹਾ ਵੀ ਇਹਦੇ ਵਿੱਚ ਸਾਡਾ ਕੋਈ ਫਾਇਦਾ ਹੀ ਹੈ ਨਾ। ਤਾਂ ਤੁਸੀਂ ਕਰਨਾ ਕੀ ਹੈ, ਬਿਲਕੁਲ ਰਿਲੈਕਸ ਹੋ ਕੇ ਤੁਸੀਂ ਲੇਟ ਜਾਣਾ ਹਨਾ, ਹਲਕਾ ਜਿਹਾ ਕੋਈ ਸਰਾਣਾ ਲੈ ਲੈਣਾ ਇਸ ਤਰੀਕੇ ਦੇ ਨਾਲ। ਤੇ ਉਸ ਤੋਂ ਬਾਅਦ ਤੁਸੀਂ ਕਰਨਾ ਕੀ ਹੈਗਾ, ਆਪਣੀਆਂ ਜਿਹੜੀਆਂ ਲੱਤਾਂ ਨੇ ਸਭ ਤੋਂ ਪਹਿਲਾਂ ਉਹਨਾਂ ਨੂੰ ਸਾਈਕਲਿੰਗ ਵਾਂਗੂ ਚਲਾਉਣਾ, ਜਿਵੇਂ ਕਿ ਆਪਾਂ ਜਿੰਮਾਂ ਦੇ ਵਿੱਚ ਜਾ ਕੇ ਸਾਈਕਲਿੰਗ ਕਰਦੇ ਹਾਂ ਜਾਂ ਛੋਟਾ ਬੱਚਾ ਖੇਡਦਾ ਨਾ, ਇਸ ਤਰੀਕੇ ਦੇ ਨਾਲ। ਜਦੋਂ ਤੁਸੀਂ ਇਸ ਤਰੀਕੇ ਦੇ ਨਾਲ ਪੈ ਕੇ ਕਰੋਗੇ, ਘੱਟੋ ਘੱਟ ਦਸ ਜਾਂ ਪੰਦਰਾਂ ਮਿੰਟ ਤੁਸੀਂ ਇਹ ਐਕਸਰਸਾਈਜ਼ ਕਰਨੀ ਓ ਕਰਨੀ ਹੈ। ਇਹਦੇ ਨਾਲ ਕੀ ਹੋਵੇਗਾ, ਤੁਹਾਡੇ ਜਿਹੜੀ ਪੱਟਾਂ ਤੇ ਵਜਨ ਪਵੇਗਾ ਤੇ ਤੁਹਾਡੇ ਪੇਟ ਤੇ ਹਨਾ ਵਜਨ ਪਵੇਗਾ, ਕਸਾਅ ਪਵੇਗਾ, ਤਾਂ ਤੁਹਾਡੀ ਪੇਟ ਦੀ ਚਰਬੀ ਤੇ ਤੁਹਾਡੀਆਂ ਲੱਤਾਂ ਹੌਲੀ ਹੌਲੀ ਦੇਖਿਓ ਹਨਾ, ਤੁਸੀਂ ਪਹਿਲੇ ਦਿਨ ਤੁਹਾਨੂੰ ਦਰਦ ਕਰਨਗੀਆਂ, ਐ ਹੋਊਗਾ ਵੀ ਬੜਾ ਪਤਾ ਨਹੀਂ ਕੀ ਵਜਨ ਸਾਡੇ ਤੇ ਹੋ ਗਿਆ, ਪਰ ਜਦੋਂ ਤੁਸੀਂ ਲਗਾਤਾਰ ਦੋ ਚਾਰ ਦਿਨ ਇਸ ਚੀਜ਼ ਨੂੰ ਕਰੋਗੇ ਤਾਂ ਦੇਖਿਓ ਕਿੰਨਾ ਤੁਹਾਨੂੰ ਫਰਕ ਪਵੇਗਾ। ਤੇ ਦੂਸਰੀ ਐਕਸਰਸਾਈਜ਼ ਹੈਗੀ ਜਿਹੜੀ ਆਪਣੀ, ਉਹ ਹੈਗੀ ਹੈ ਗਰਦਨ ਆਪਣੀ ਇਧਰਲੀ ਸਾਈਡ, ਲੱਤਾਂ ਦੂਸਰੀ ਸਾਈਡ। ਚਲੋ ਬੇਟਾ ਕਰੋ। ਹਾਂ, ਇਸ ਤਰੀਕੇ ਦੇ ਨਾਲ ਪੂਰੇ ਜ਼ੋਰ ਨਾਲ ਲੱਤਾਂ ਨੂੰ ਇੱਧਰ ਨੂੰ ਤੇ ਗਰਦਨ ਨੂੰ ਦੂਸਰੀ ਸਾਈਡ ਨੂੰ। ਹੁਣ ਗਰਦਨ ਨੂੰ ਇਧਰਲੀ ਸਾਈਡ ਨੂੰ ਤੇ ਲੱਤਾਂ ਨੂੰ ਦੂਸਰੀ ਸਾਈਡ ਨੂੰ। ਇਸ ਤਰੀਕੇ ਨਾਲ ਤੁਸੀਂ ਨੇ ਘੱਟੋ ਘੱਟ ਪੱਚੀ ਵਾਰ ਕਰਨਾ ਹੈਗਾ। ਫਿਰ ਉਸ ਤੋਂ ਬਾਅਦ ਸਿੱਧੇ ਹੋ ਜਾਓ ਬੇਟਾ। ਹਾਂਜੀ, ਹੁਣ ਉਸ ਤੋਂ ਬਾਅਦ ਤੁਸੀਂ ਨੇ ਜਿਹੜੇ ਆਪਣੇ ਪੈਰ ਨੇ ਨਾ, ਇਹਨਾਂ ਨੂੰ ਚੰਗੇ ਤਰੀਕੇ ਨਾਲ ਪਹਿਲਾਂ ਇੱਧਰ ਨੂੰ ਐ ਜ਼ੋਰ ਨਾਲ, ਫਿਰ ਬੈਕ ਨੂੰ ਜ਼ੋਰ ਨਾਲ, ਐ ਜ਼ੋਰ ਨਾਲ ਪੂਰੇ ਜਿੰਨਾ ਤੁਹਾਡੇ ਤੋਂ ਖਿੱਚਿਆ ਜਾਵੇ ਉਨਾ ਖਿੱਚੋ। ਇਹਦੇ ਨਾਲ ਜਿਹੜੀਆਂ ਤੁਹਾਡੀਆਂ ਨਾੜਾਂ ਦਬੀਆਂ ਹੋਈਆਂ ਨੇ ਲੱਤਾਂ ਦੀਆਂ ਤੇ ਜਿਹੜੀ ਤੁਹਾਡੀ ਬਾਡੀ ਹੈਗੀ ਉਹ ਕਾਫੀ ਜ਼ਿਆਦਾ ਹਨਾ ਖਿੱਚ ਪਾਊਗੀ ਤੇ ਤੁਹਾਡਾ ਸਰੀਰ ਹੈ ਜਿਹੜਾ ਉਹ ਸ਼ੇਪ ਦੇ ਵਿੱਚ ਆਉਣਾ ਸ਼ੁਰੂ ਹੋਵੇਗਾ। ਤੇ ਅਗਲੀ ਜਿਹੜੀ ਕਸਰਤ ਹੈਗੀ ਉਹ ਤੁਸੀਂ ਆਪਣੀਆਂ ਬਾਹਾਂ ਨੂੰ ਉੱਪਰ ਨੂੰ ਚੱਕਣਾ, ਪਿੱਛੇ ਨੂੰ ਲਿਜਾਣਾ ਤੇ ਹੁਣ ਪੂਰਾ ਜ਼ੋਰ ਦੀ ਜਿਵੇਂ ਆਪਾਂ ਖਿੱਚ ਪਾਉਣੇ ਆ, ਖਿੱਚ ਪਾਓ ਆਪਣੀ ਬਾਡੀ ਨੂੰ। ਸਾਹ ਲਵੋ ਲੰਬਾ, ਛੱਡੋ, ਫੇਰ ਲੰਬਾ ਸਾਹ ਲਵੋ। ਹੁਣ ਇੱਕ ਐਕਸਰਸਾਈਜ਼ ਤੁਸੀਂ ਕਰਨੀ ਹੈ, ਆਪਣੀਆਂ ਬਾਹਾਂ ਨੂੰ ਇਸ ਤਰੀਕੇ ਨਾਲ ਲਿਆਉਣਾ, ਫਿਰ ਉੱਪਰ ਲਿਜਾ ਕੇ ਐਦਾਂ ਤਾੜੀ ਪਾਉਣੀ ਹੈ, ਫਿਰ ਪਿੱਛੋਂ ਦੀ ਲੈ ਕੇ ਆਉਣੀਆਂ ਨੇ, ਫੇਰ ਅੱਗੇ। ਦੇਖੋ ਇਹ ਬਿਲਕੁਲ ਨਾਰਮਲ ਤੁਸੀਂ ਹਨਾ ਜਿਹੜੇ ਕਹਿੰਦੇ ਵੀ ਸਾਤੋਂ ਪੈਰਾਂ ਪਰ ਨਹੀਂ ਬੈਠਿਆ ਜਾਂਦਾ, ਤੁਸੀਂ ਮੰਜੇ ਤੇ ਬੈਠ ਕੇ ਪੈ ਕੇ ਤੁਸੀਂ ਇਸ ਐਕਸਰਸਾਈਜ਼ ਨੂੰ ਬਿਲਕੁਲ ਪ੍ਰੋਪਰ ਕਰ ਸਕਦੇ ਹੋ। ਹੁਣ ਤੁਹਾਨੂੰ ਇੱਕ ਛੋਟੀ ਜਿਹੀ ਹੋਰ ਦੱਸਣੀ ਹੈ, ਉਹ ਕੀ ਕਰਨਾ ਤੁਸੀਂ ਨੇ, ਆਪਣੀ ਲੱਤ ਨੂੰ ਖੜੀ ਕਰੋ, ਖੜੀ ਕਰਕੇ ਇਸ ਤਰੀਕੇ ਦੇ ਨਾਲ ਲਗਾਓ, ਛੱਡੋ, ਫਿਰ ਦੂਸਰੀ ਲਗਾਓ, ਇੱਥੇ ਦੋ ਚਾਰ ਮਿੰਟ ਤੁਸੀਂ ਨੇ ਰੋਕ ਕੇ ਰੱਖਣਾ, ਫੇਰ ਛੱਡ ਦਿਓ। ਤੇ ਇਸ ਚੀਜ਼ ਨੂੰ ਵੀ ਤੁਸੀਂ ਨੇ ਘੱਟੋ ਘੱਟ ਦਸ ਪੰਦਰਾਂ ਵਾਰੀ ਕਰਨਾ। ਇੱਕ ਹੋਰ ਛੋਟੀ ਜਿਹੀ ਕਸਰਤ ਹੈ, ਉਹ ਵੀ ਮੈਂ ਤੁਹਾਨੂੰ ਦੱਸਦੀ। ਅਗਰ ਤੁਸੀਂ ਇਹ ਕਰਨ ਲੱਗੇ ਨਾ, ਤੁਹਾਡੀ ਪੇਟ ਦੀ, ਲੱਤਾਂ ਦੀ ਜਿਹੜੀ ਵੀ ਫੈਟ ਹੈਗੀ ਉਹ ਵੀ ਪਿਘਲੇਗੀ, ਤੁਹਾਡੀ ਪੇਟ ਦੇ ਵਿੱਚ ਜਿਵੇਂ ਕਿ ਆਪਾਂ ਕਹਿੰਦੇ ਕਬਜ਼ ਦੀ ਪ੍ਰੋਬਲਮ ਹੈ ਉਹ ਵੀ ਖਤਮ ਹੋਵੇਗੀ। ਤੇ ਦੂਸਰੀ ਇਹ ਹੈਗੀ ਹੈ ਜਿਹੜੀ ਤੁਹਾਡੀ ਲੱਤਾਂ, ਆਪਾਂ ਕਹਿੰਦੇ ਵੀ ਸਵੇਰੇ ਉੱਠਦੇ ਆ ਜਾਂ ਤੁਰਦੇ ਆ ਨਾ, ਲੱਤਾਂ ਦੇ ਵਿੱਚ ਬਹੁਤ ਪੇਨ ਹੁੰਦਾ ਹਨਾ, ਉਹ ਚੀਜ਼ ਵੀ ਖਤਮ ਹੋਵੇਗੀ। ਹਾਂਜੀ, ਹੁਣ ਤੁਸੀਂ ਕਰਨਾ ਬਟਰਫਲਾਈ ਵਾਂਗੂ ਹਨਾ। ਇਹ ਜਿਹੜੀ ਹੈਗੀ ਨਾ, ਜਿਵੇਂ ਇੱਕ ਵਾਈਬ੍ਰੇਟ ਨਹੀਂ ਕਰਦਾ ਹੁੰਦਾ ਆਪਣੇ ਸਰੀਰ ਨੂੰ ਕੋਈ ਮਸ਼ੀਨ, ਇਹ ਉਸ ਤਰੀਕੇ ਨਾਲ ਕਰੇਗੀ। ਤੇ ਆਪਣੀਆਂ ਲੱਤਾਂ ਨੂੰ, ਗੋਡਿਆਂ ਨੂੰ ਤੁਸੀਂ ਨੇ ਹਨਾ ਬਲਕਿ ਵਾਈਬ੍ਰੇਟ ਕਰਨਾ ਹੈਗਾ। ਤਾਂ ਇਹਦੇ ਨਾਲ ਵੀ ਤੁਹਾਡੀ ਜਿਹੜੀ ਪੇਟ ਦੀ ਚਰਬੀ ਹੈ, ਤੁਹਾਡੀ ਬਾਡੀ ਦਾ ਖੂਨ ਹੈ, ਸਰਕਲ ਹੈ ਨਾ, ਉਹ ਬਹੁਤ ਤੇਜ਼ ਹੋਊਗਾ। ਤੁਸੀਂ ਆਮ ਦੇਖਿਆ ਹੋਣਾ ਹੈ ਨਾ ਵੀ ਜਿਹੜੇ ਕਿ ਤਪਸਵੀ ਹੁੰਦੇ ਆ ਨਾ, ਉਹ ਚੌਂਕੜੀ ਲਗਾਉਂਦੇ ਆ ਤੇ ਇੱਕ ਲੱਤ ਨੂੰ ਉਹ ਦੂਸਰੀ ਲੱਤ ਦੇ ਉੱਪਰ ਤੇ ਦੂਸਰੀ ਲੱਤ ਨੂੰ ਦੂਸਰੀ ਲੱਤ ਦੇ ਉੱਪਰ ਰੱਖਦੇ ਆ। ਪਰ ਅੱਜ ਕੱਲ ਦੇ ਬੱਚੇ ਉਹ ਚੀਜ਼ ਨੂੰ ਨਹੀਂ ਕਰ ਸਕਦੇ। ਹੁਣ ਮੈਂ ਤੁਹਾਨੂੰ ਦਿਖਾਉਣੀ ਆ ਵੀ ਮੇਰਾ ਬੇਟਾ ਕਰ ਲੂਗਾ। ਗੁੜੀਆ ਕਰ ਲੈਂਦੀ ਹੁੰਦੀ ਸੀ, ਪਰ ਬੇਟੇ ਤੋਂ ਨਹੀਂ ਹੁੰਦਾ, ਕਿਉਂਕਿ ਆਪਾਂ ਅੱਜ ਕੱਲ ਇਹ ਪ੍ਰੈਕਟਿਸਾਂ ਛੱਡਤੀਆਂ ਹਨਾ। ਇਹ ਛੋਟੇ ਮੋਟੀਆਂ ਜਿਹੀ ਚੀਜ਼ਾਂ ਆਪਾਂ ਘਰ ਦੇ ਵਿੱਚ ਕਰਦੇ ਹਾਂ। ਇਸ ਤਰੀਕੇ ਦੇ ਨਾਲ ਦੇਖੋ ਕਿੰਨਾ ਕਸਾਅ ਇਹਦੀਆਂ ਲੱਤਾਂ ਤੇ ਪਊਗਾ। ਤਾਂ ਤੁਸੀਂ ਜਿਹੜੇ ਕਰ ਸਕਦੇ ਨੇ ਨਾ ਛੋਟੇ ਬੱਚੇ ਜਾਂ ਜਿਹੜੇ ਭੈਣ ਭਰਾ, ਤਾਂ ਦੇਖੋ ਤੁਹਾਨੂੰ ਨਾ ਡਾਕਟਰ ਕੋਲ, ਜਿੰਮ 'ਚ ਕਿਤੇ ਵੀ ਜਾਣ ਦੀ ਜ਼ਰੂਰਤ ਨਹੀਂ ਪੈਣੀ। <laughs> ਇੱਕ ਹੁਣ ਖੜੇ ਹੋ ਕੇ ਬਸ ਤੁਸੀਂ ਨੇ ਬੇਟਾ ਪੈਰ ਜੋੜੋ। ਹਾਂ, ਆਪਣੇ ਬਾਡੀ ਤੇ, ਆਪਣੇ ਢਿੱਡ ਤੇ ਮਤਲਬ ਕਿ ਤੁਹਾਡਾ ਪ੍ਰੈਸ਼ਰ ਹੋਣਾ ਚਾਹੀਦਾ। ਹੁਣ ਹਾਂ ਉੱਪਰ, ਬਾਹਾਂ ਉੱਪਰ, ਤੇ ਹੁਣ ਹੌਲੀ ਹੌਲੀ ਨੀਚੇ ਲਗਾਓ ਫੁੱਟ ਤੇ, ਹਾਂ ਉੱਪਰ ਹੋ ਜਾਓ। ਹਾਂਜੀ, ਇਸ ਤਰੀਕੇ ਨਾਲ ਵੀ ਤੁਸੀਂ ਨੇ ਘੱਟੋ ਘੱਟ ਦਸ ਪੰਦਰਾਂ ਵਾਰੀ ਕਰਨਾ। ਇੱਕ ਛੋਟੀ ਜਿਹੀ ਕਸਰਤ ਹੋਰ ਹੈ ਜੀ। ਫਿਰ ਆਪਾਂ ਨਾ ਆਪਣੀ ਕੰਧ ਕੋਲ ਇਸ ਤਰੀਕੇ ਨਾਲ ਖੜ ਜਾਣਾ ਹੈਗਾ। ਫਿਰ ਤੁਸੀਂ ਨੇ ਕਰਨਾ ਕਿ ਦੋ ਕਦਮ ਪਿੱਛੇ ਨੂੰ ਹਟਣਾ ਹੈ। ਹਟੋ ਬੇਟਾ, ਦੋ ਕਦਮ। ਹਾਂਜੀ, ਦੋ ਕਦਮ ਹੁਣ ਆਪਾਂ ਪਿੱਛੇ ਨੂੰ ਹਟ ਗਏ। ਹੱਥ ਕੰਧ ਦੇ ਨਾਲ ਹੀ ਰੱਖਣੇ ਨੇ ਤੇ ਆਪਣਾ ਸਿਰ ਹੈ ਜਿਹੜਾ ਕੰਧ ਕਣੀ ਨੂੰ ਝੁਕਾਓ, ਲੱਤਾਂ ਨੂੰ ਹੋਰ ਪਿੱਛੇ ਨੂੰ ਕਰੋ, ਤਾਂ ਕਿ ਜਿਹੜਾ ਤੁਹਾਡੇ ਹੈ ਨਾ ਢਿੱਡ ਦੇ ਉੱਪਰ, ਬਾਡੀ ਦੇ ਉੱਪਰ ਕਸਾਅ ਮਹਿਸੂਸ ਹੋਵੇ ਤੁਹਾਨੂੰ। ਇੰਨਾ ਵੀ ਨਹੀਂ ਬੇਟਾ, ਗਿਰ ਜਾਓਗੇ। ਤੇ ਇਸ ਤਰੀਕੇ ਨਾਲ ਤੁਸੀਂ ਨੇ ਕਰਨਾ, ਘੱਟੋ ਘੱਟ ਪੰਜ ਦਸ ਮਿੰਟ ਤੁਸੀਂ ਨੇ ਆਪਣੇ ਪੇਟ ਨੂੰ ਕਸਾਅ ਪਾਉਣਾ ਹੈਗਾ, ਛੱਡਣਾ, ਸਾਹ ਲੈਣਾ, ਛੱਡਣਾ ਹੈਗਾ। ਹੈਲੋ, ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪ ਜੀ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਇੰਨਾ ਪਿਆਰ ਦੇ ਰਹੇ ਹੋ ਤੇ ਜੋ ਮੈਂ ਤੁਹਾਨੂੰ ਦੱਸਦੀ ਹਾਂ ਉਸ ਨੂੰ ਤੁਸੀਂ ਨਾ ਬਹੁਤ ਚੰਗੇ ਤਰੀਕੇ ਦੇ ਨਾਲ ਸਾਰੇ ਜਣੇ ਕਰਦੇ ਹੋ। ਪਹਿਲਾਂ ਮੈਂ ਦੋ ਵੀਡੀਓ ਪਾਈਆਂ ਨੇਗੀਆਂ ਮੋਟਾਪੇ ਦੀ। ਪਹਿਲਾਂ ਵਾਲੀ ਵੀਡੀਓ ਆਪਾਂ ਨੇ ਜਿਹੜੀ ਪਾਈ ਸੀ, ਉਹ ਵੀ ਮੈਨੂੰ ਬਹੁਤ ਭੈਣ ਭਰਾਵਾਂ ਦੇ ਮੈਸੇਜ ਆਏ ਕਿ ਦੀਦੀ ਅਸੀਂ ਕੀਤਾ ਤੇ ਸਾਨੂੰ ਬਹੁਤ ਜ਼ਿਆਦਾ ਫਰਕ ਹੈਗਾ। ਤੇ ਕੱਲ ਮੈਨੂੰ ਇੱਕ ਭੈਣ ਨੇ ਮੈਸੇਜ ਆਇਆ ਕਿ ਦੀਦੀ ਮੈਨੂੰ ਨਾ ਮੈਂ ਆਪਣਾ ਨਾ ਕਾਫੀ ਜ਼ਿਆਦਾ ਵਜ਼ਨ ਘਟਾਇਆ ਹੈਗਾ। ਦੇਖੋ, ਜਦੋਂ ਆਪਾਂ ਕੋਈ ਚੀਜ਼ ਆਪਾਂ ਦੱਸਦੇ ਆ ਨਾ, ਅਗਰ ਆਪਾਂ ਨੂੰ ਪ੍ਰੋਪਰ ਤਰੀਕੇ ਦੇ ਨਾਲ ਵਰਤਦੇ ਆ ਨਾ, ਤਾਂ ਉਹਨੂੰ ਫਰਕ ਜ਼ਰੂਰ ਪੈਂਦਾ ਹੈਗਾ। ਕਈ ਹੁੰਦੇ ਆ ਬਸ ਸਿਰਫ ਉਹਨਾਂ ਨੇ ਨੁਕਸ ਹੀ ਕੱਢਣੇ ਹੁੰਦੇ ਆ ਹਨਾ, ਇਹ ਚੀਜ਼ ਆਏ ਆ, ਇਹ ਚੀਜ਼ ਆਏ ਆ, ਇਹਨੂੰ ਕਿਹੜਾ ਪਤਾ ਹੈ। ਦੇਖੋ ਇਹ ਨਹੀਂ ਹੁੰਦਾ ਹਨਾ, ਮੈਂ ਪਹਿਲਾਂ ਵੀ ਕਹਿੰਦੀ ਹੁੰਦੀ ਆ ਵੀ ਨੌਲੇਜ ਸਿਰਫ ਚਿੱਟਾ ਕੋਟ ਪਾ ਕੇ ਹੀ ਉਹਦੇ ਕੋਲੇ ਆਊਗੀ ਵੀ ਹਾਂ ਉਹ ਡਾਕਟਰ ਹੈ। ਕਿਸੇ ਬਾਰੇ ਆਪਾਂ ਜਦੋਂ ਨਹੀਂ ਜਾਣਦੇ ਹੁੰਦੇ ਨਾ, ਤਾਂ ਉਹਨੂੰ ਕਦੇ ਵੀ ਕਿਸੇ ਦੇ ਕੱਪੜਿਆਂ ਤੋਂ ਜੱਜ ਨਹੀਂ ਕਰੀਦਾ ਹੁੰਦਾ ਹੈਗਾ। ਵੀ ਜੇ ਹੁਣ ਮੈਂ ਬਿਲਕੁਲ ਪੰਜਾਬੀ, ਠੇਠ ਪੰਜਾਬੀ ਤੁਹਾਡੇ ਨਾਲ ਗੱਲ ਕਰਦੀ ਆ ਨਾ, ਜਾਂ ਮੈਂ ਤੁਹਾਡੇ ਨਾਲ ਇੱਕ ਸਿੰਪਲ, ਮੈਨੂੰ ਮੇਰੇ ਹਸਬੈਂਡ ਜੀ ਵੀ ਕਹਿ ਦਿੰਦੇ ਨੇ ਨਾ ਵੀ ਤੂੰ ਥੋੜਾ ਜਿਹਾ ਆਪਣੀ ਪਰਸਨੈਲਿਟੀ ਨੂੰ ਚੇਂਜ ਕਰ, ਕਿਉਂਕਿ ਜੋ ਤੂੰ ਹੈ ਉਹ ਦਿਖਾਉਣ ਦੀ ਕੋਸ਼ਿਸ਼ ਕਰਿਆ ਕਰ, ਵੀ ਤੂੰ ਉਹੀ ਸਿੰਪਲ ਜਿਹੀ ਜਿਵੇਂ ਘਰੇ ਹੁੰਨੀ ਹੈ ਹਨਾ, ਉਦਾਂ ਹੀ ਬੈਠ ਜਾਂਦੀ ਆ ਮਲ ਕੇ ਆਪਣੀ ਵੀਡੀਓ ਬਣਾਉਣ। ਦੇਖੋ ਮੈਂ ਜੋ ਵਿਸ਼ਵਾਸ ਕਰਦੀ ਆ ਕਿ ਇਨਸਾਨ ਦੇ ਵਿੱਚ ਨਾ ਗੁਣ ਹੋਣੇ ਚਾਹੀਦੇ ਨੇ, ਇਨਸਾਨ ਦੇ ਵਿੱਚ ਹੁਨਰ ਹੋਣਾ ਚਾਹੀਦਾ। ਕੱਪੜਿਆਂ ਦਾ ਕੀ ਹੈ, ਕੱਪੜੇ ਤਾਂ ਮੈਂ ਨਹੀਂ ਸੋਚ ਸਮਝਦੀ ਹੈਗੀ, ਸੋਚਦੀ ਹੈਗੀ ਵੀ ਹਨਾ ਵੀ ਸਿਰਫ ਇੱਕ ਕੱਪੜਿਆਂ ਦੀ ਪਰਸਨੈਲਿਟੀ ਨਾਲ ਹੀ ਇਨਸਾਨ ਨੂੰ ਲਾਈਕ ਕੀਤਾ ਜਾਵੇਗਾ। ਠੀਕ ਹੈ, ਜਿਹਦੀ ਜਿਹਦੀ ਸੋਚ ਹੈ, ਕਿਉਂਕਿ ਅੱਜ ਕੱਲ੍ਹ ਸੋਚ ਹੀ ਇਦਾਂ ਦੀ ਹੈ ਕਿ ਵਧੀਆ ਕੋਟ ਪੈਂਟ ਵਧੀਆ ਹਨਾ, ਸਿਰ ਸੁਰ ਨੰਗਾ ਵਧੀਆ, ਸੀਲੀਆਂ ਸੁਲੀਆਂ ਬਣਾਈਆਂ ਜੀਆਂ ਹੋਣ ਹਨਾ, ਵਧੀਆ ਇਦਾਂ ਜਿਹਾ ਬੈਠਾ ਹੋਵੇ, ਵੀ ਉਸ ਚੀਜ਼ ਨੂੰ ਨਾ ਬਹੁਤ ਲਾਈਕ ਕੀਤਾ ਜਾਂਦਾ ਹੈਗਾ। ਸਿਰਫ ਚਲੋ ਜਿਹੜੇ ਜਿਹੜੇ ਭੈਣ ਭਰਾ ਮੇਰੇ ਨਾਲ ਜੁੜੇ ਹੋਏ ਨੇ, ਜਿਹੜੇ ਕਿ ਗੁਣਾਂ ਨੂੰ ਐਕਸੈਪਟ ਕਰਦੇ ਆ, ਜਿਹੜੇ ਕਿ ਉਸ ਚੀਜ਼ ਨੂੰ ਚਾਹੁੰਦੇ ਆ ਵੀ ਹਾਂ ਇਸ ਚੀਜ਼ ਦੇ ਨਾਲ ਸਾਨੂੰ ਫਰਕ ਪਵੇ, ਉਹਨਾਂ ਵਾਸਤੇ ਮੈਂ ਵੀਡੀਓ ਬਣਾਉਣੀ ਆ। ਜਿਨ੍ਹਾਂ ਨੂੰ ਠੀਕ ਹੈ ਵੀ ਮੇਰੀ ਪਰਸਨੈਲਿਟੀ ਦੇਸੀ ਲੱਗਦੀ ਹੈ, ਜਾਂ ਜਿਨ੍ਹਾਂ ਨੂੰ ਲੱਗਦਾ ਵੀ ਠੀਕ ਹੈ ਮੈਂ ਹਨਾ ਕਿਸੇ ਦੀ ਸੋਚ ਨਹੀਂ ਬਦਲ ਸਕਦੀ, ਕਹਿੰਦੇ ਆਪਦੇ ਘਰ ਦੇ ਵਿੱਚ ਆਪਾਂ ਸੋਚ ਨਹੀਂ ਬਦਲ ਸਕਦੇ, ਦੂਸਰਿਆਂ ਨੂੰ ਆਪਾਂ ਕੀ ਕਹਿ ਸਕਦੇ ਹਾਂ ਨਾ। ਬਸ ਮੈਂ ਇਹੀ ਗੱਲ ਕਹੂੰਗੀ ਕਿ ਜਿਹੜੇ ਜਿਹੜੇ ਭੈਣ ਭਰਾਵਾਂ ਨੂੰ ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਤੇ ਜਿਹੜੇ ਜਿਹੜੇ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਵੀ ਕਰ ਲੈਣਾ। ਤੇ ਅੱਜ ਦੀ ਜਿਹੜੀ ਵੀਡੀਓ ਹੈ ਇਹ ਬਹੁਤ ਹੀ ਖਾਸ ਹੋਣ ਵਾਲੀ। ਦੇਖੋ ਪਹਿਲਾਂ ਜਿਹੜੀ ਮੈਂ ਵੀਡੀਓ ਪਾਈਆਂ ਨੇ, ਪਹਿਲਾਂ ਆਪਾਂ ਨੇ ਪਾਈ ਸੀ ਵੀ ਸਰਦੀਆਂ ਦੇ ਵਿੱਚ ਆਪਾਂ ਆਪਣੇ ਮੋਟਾਪੇ ਨੂੰ ਕਿਵੇਂ ਕੰਟਰੋਲ ਕਰ ਸਕਦੇ ਹਾਂ, ਉਹ ਵੀਡੀਓ ਆਪਣੀ ਦੇਖੋ ਹੁਣ ਗਰਮੀਆਂ ਆ ਗਈਆਂ, ਦੇਖੋ ਮੋਟਾਪਾ ਘਟਾਉਣਾ ਸਭ ਚਾਹੁੰਦੇ ਹੈਗੇ, ਪਰ ਉਹ ਚੀਜ਼ਾਂ ਹੁਣ ਗਰਮੈਸ਼ ਕਰਦੀਆਂ ਨੇ। ਤੇ ਉਸ ਤੋਂ ਬਾਅਦ ਆਪਣੀ ਦੂਸਰੀ ਵੀਡੀਓ ਪਾਈ ਹੈਗੀ, ਉਹਦਾ ਲਿੰਕ ਮੈਂ ਅੱਜ ਤੁਹਾਨੂੰ ਇਹਦੇ ਵਿੱਚ ਵੀ ਪਾ ਦੂੰਗੀ। ਉਹਦੇ ਨਾਲ ਨਾ ਤੁਸੀਂ ਐ ਸਮਝ ਲਓ ਵੀ ਇੱਕ ਪਾਣੀ ਵਾਂਗੂ ਨਾ, ਕਿਉਂਕਿ ਇੱਕ ਤਾਂ ਉਹ ਗਰਮੀ ਆ ਗਈ, ਇੱਕੋ ਚੀਜ਼ ਇਦਾਂ ਦੀਆਂ ਨੇ ਜਿਹੜੀ ਮੈਂ ਤੁਹਾਨੂੰ ਦੱਸੀ ਹੈ ਨਾ, ਡਰਿੰਕ ਬਣਾ ਕੇ ਪੀਣੀ, ਚਾਹ ਬਣਾ ਕੇ ਪੀਣੀ ਹੈ ਜਿਹੜੀ ਗਰਮੀ ਦੇ ਵਿੱਚ, ਤਾਂ ਤੁਸੀਂ ਖੁਦ ਦੇਖਿਓ ਥੋੜਾ ਜਿਹਾ ਆਪਣਾ ਖਾਣ ਪੀਣ ਦਾ ਫਰਕ ਪਾ ਲਿਓ, ਤੁਹਾਨੂੰ ਕੁਝ ਵੀ ਕਰਨ ਦੀ ਲੋੜ ਨਹੀਂ ਪੈਣੀ ਤੇ ਤੁਹਾਡੀ ਬਾਡੀ ਕਿਵੇਂ ਸ਼ੇਪ ਦੇ ਵਿੱਚ ਆਉਂਦੀ ਹੈ, ਹੈਰਾਨ ਰਹਿ ਜਾਓਗੇ ਤੁਸੀਂ ਨਤੀਜੇ ਦੇਖ ਕੇ ਇਸ ਚੀਜ਼ ਦੇ। ਦੇਖੋ ਤੁਸੀਂ ਮਹਿੰਗੇ ਹੈ ਨਾ ਡਾਕਟਰਾਂ ਕੋਲ ਜਾਂਦੇ ਹੋ, ਬਹੁਤ ਫੀਸਾਂ ਦਿੰਦੇ ਹੋ, ਜਿੰਮਾਂ 'ਚ ਜਾਂਦੇ ਹੋ, ਪੰਜ ਪੰਜ ਦਸ ਦਸ ਹਜ਼ਾਰ ਰੁਪਇਆ ਤੁਹਾਨੂੰ ਉੱਥੇ ਹੈ ਨਾ ਐਂਟਰੀ ਫੀਸ ਦਾ ਤੁਸੀਂ ਜਮ੍ਹਾਂ ਕਰਵਾਉਂਦੇ ਹੋ ਵੀ ਹਾਂ ਅਸੀਂ। ਦੇਖੋ ਜਿੰਮਾਂ ਦੇ ਵਿੱਚ ਤੁਹਾਨੂੰ ਫਾਇਦਾ ਕਿਉਂ ਨਹੀਂ ਹੋ ਰਿਹਾ? ਆਪਣੇ ਜਿੰਮ ਟ੍ਰੇਨਰ ਵੀਰਾਂ ਨੂੰ ਵੀ ਬੇਨਤੀ ਕਰੂੰਗੀ ਕਿ ਸਭ ਤੋਂ ਪਹਿਲਾਂ ਦੇਖੋ ਜਿਹੜੇ ਆਪਾਂ ਹਾਈ ਫਾਈ ਜਿੰਮ ਬਣਾ ਲਏ ਨਾ, ਦੇਖੋ ਏਸੀ ਲੱਗੇ ਹੋਏ, ਉਹਦਾ ਕੀ ਫਾਇਦਾ? ਉਹ ਦੇਖੋ ਤੇ ਐਨਰਜੀ ਡਰਿੰਕ ਪੀ ਜਾਣੇ, ਆਪਣੀਆਂ ਉਹ ਕਰੀ ਜਾਣਾ, ਉਹ ਸਰੀਰ ਬਿਲਕੁਲ ਥੋਥਲੇ ਹੋ ਜਾਂਦੇ ਨੇ ਨਾ। ਤੁਸੀਂ ਕਿਸੇ ਜਿੰਮ ਜਿਹੜਾ ਬੱਚਾ ਜਾਂਦਾ ਹੈ ਨਾ, ਉਹ ਤੋਂ ਤੁਸੀਂ ਨਾ ਘਰ ਦੇ ਵਿੱਚ ਕੰਮ ਕਰਵਾ ਕੇ ਦੇਖਿਓ, ਉਹਦਾ ਨਾ ਸਾਹ ਫੁੱਲਣ ਲੱਗ ਜਾਂਦਾ।
ਉਹ ਸਿਰਫ ਜਿੰਮ ਜੋਗਾ ਹੀ ਹੈ, ਘਰ ਦੇ ਕੰਮ ਨਹੀਂ ਕਰ ਸਕਦਾ ਹੈਗਾ। ਦੇਖੋ, ਮੈਂ ਆਪਣੀਆਂ ਬਹੁਤ ਵੀਡੀਓ ਤੁਹਾਨੂੰ ਪਾਈਆਂ ਨੇ ਕਿ ਮੈਂ ਖੇਤ ਦੇ ਵਿੱਚ ਵੀ ਹਨਾ ਕੰਮ ਕਰਦੀ ਹਾਂ, ਘਰ ਦੇ ਵਿੱਚ ਵੀ ਜਿਹੜੇ ਸਾਰੇ ਕੰਮ ਨੇ, ਮਸ਼ੀਨ ਤੇ ਟੋਕਾ ਕਰਨਾ, ਜਿਵੇਂ ਕਿ ਜਿਹੜੇ ਮੁੰਡੇ ਆ ਵੀਰ ਨੇ ਮੇਰੇ ਹਨਾ, ਖੇਤਾਂ ਦੇ ਵਿੱਚ ਤੁਰ ਕੇ ਪੈਦਲ ਜਾਓ, ਥੋੜੀ ਬਹੁਤੀ ਕਹੀ ਲੈ ਕੇ ਗੋਡੀ ਕਰਿਓ। ਆਪਾਂ ਪਤਾ ਕੀ ਕਰਦੇ ਆ, ਆਪਾਂ ਜਿਹੜੇ ਆਪਣੇ ਕੰਮ ਨੇ ਨਾ ਉਹਨਾਂ ਨੂੰ ਆਪਾਂ ਸ਼ਰਮ ਮਹਿਸੂਸ ਕਰਦੇ ਆ। ਆਪਾਂ ਕਹਿੰਦੇ ਆ ਵੀ ਲੈ ਇਹ ਮੈਂ ਕੀ ਨੌਕਰ ਲੱਗੀ ਆ, ਮੈਂ ਕਿਹੜਾ ਸੀਰੀ ਆ, ਮੈਂ ਕਿਹੜਾ ਪਾਲੀ ਆ ਹਨਾ। ਘਰ ਦੇ ਵਿੱਚ ਮੇਰੀਆਂ ਭੈਣਾਂ ਜਿੰਮਾਂ 'ਚ ਤਾਂ ਜਾਣਗੀਆਂ ਬੜੀਆਂ ਬੜੀਆਂ ਛੋਟੀਆਂ ਛੋਟੀਆਂ ਟੀ-ਸ਼ਰਟਾਂ ਜਿਹੀਆਂ ਪਾ ਪਾ ਕੇ, ਤੇ ਘਰ ਜੇ ਕਹਦੇ ਵੀ ਸਾਨੂੰ ਰੋਟੀ ਦੇ ਦਿੱਤਾ, ਕਹਿਣਗੇ ਮੈਂ ਤੁਹਾਡੀ ਨੌਕਰ ਲੱਗੀ ਆ, ਮੈਂ ਤੁਹਾਨੂੰ ਅਲੱਗ-ਅਲੱਗ ਰੂਮਾਂ ਦੇ ਵਿੱਚ ਹਨਾ ਰੋਟੀ ਫੜਾਵਾਂ। ਜਦ ਕਿ ਜਿਹੜੀ ਪ੍ਰੈਕਟਿਸ ਆਪਾਂ ਬਾਹਰ ਜਾ ਕੇ ਕਰ ਸਕਦੇ ਹਾਂ, ਉਹ ਆਪਾਂ ਘਰ ਦੇ ਵਿੱਚ ਹੀ ਕਰ ਸਕਦੇ ਹਾਂ। ਤੇ ਮੈਂ ਦੇਖਿਆ ਨਾ ਸ਼ਾਮ ਸਵੇਰੇ ਨਾ ਮੇਰੀਆਂ ਭੈਣਾਂ ਨਾ ਸਾਡੇ ਉਰੇ ਪਿੰਡਾਂ ਦੇ ਵਿੱਚ ਵੀ ਹੁਣ ਤਾਂ ਬਹੁਤ ਰਿਵਾਜ ਹੋ ਗਿਆ ਨਾ, ਸ਼ਾਮ ਨੂੰ ਸਵੇਰੇ ਨਾ ਸੈਰ ਕਰਨ ਜਾਂਦੀਆਂ ਨਾ। ਤੇ ਮੈਂ ਕਈ ਵਾਰੀ ਸੋਚਦੀ ਹੁੰਨੀ ਆ ਵੀ ਮੈਨੂੰ ਤਾਂ ਨਾ ਐ ਹੁੰਦਾ ਵੀ ਮੰਜਾ ਕਦੋਂ ਮਿਲ ਜੇ ਹਨਾ, ਵੀ ਕਦੋਂ ਐ ਹੋਵੇ ਵੀ ਹਾਂ ਵੀ ਢੂਹੀ ਸਿੱਧੀ ਕਰ ਲੈ, ਵੀ ਜਿੰਮ ਜਾ ਸੌਰੀ ਸੈਰ ਕਰਨ ਦਾ ਤਾਂ ਨਾ ਟਾਈਮ ਹੀ ਨਹੀਂ ਲੱਗਦਾ, ਵੀ ਤੁਰਨ ਨੂੰ ਤਾਂ ਮਨ ਹੀ ਨਹੀਂ ਕਰਦਾ, ਕਿਉਂਕਿ ਸਾਰਾ ਦਿਨ ਹੇਵੜ ਕਰਕੇ ਇੰਨਾ ਥੱਕ ਜਾਂਦੇ ਆ ਨਾ ਕਿ ਬਾਡੀ ਆਪਣੇ ਆਪ ਹੀ ਸ਼ੇਪ 'ਚ ਰਹਿੰਦੀ ਹੈ। ਕੰਮ ਛੱਡ ਤੇ ਤੇ ਤੁਹਾਡੇ ਸਰੀਰਾਂ ਨੇ ਬੇਕਾਰ ਹੋ ਜਾਣਾ, ਆਉਣ ਵਾਲੇ ਸਮੇਂ ਵਿੱਚ ਹੋਰ ਵੀ ਬੇਕਾਰ ਹੋ ਜਾਣਾ, ਕਿਉਂਕਿ ਹੁਣ ਤਾਂ ਆਪਾਂ ਬਾਥਰੂਮਾਂ ਦੇ ਵਿੱਚ ਵੀ ਏਸੀ ਭਾਲ ਰਹੇ ਹਾਂ ਢਵਾਈ ਵਾਂਗੂ। ਜੇ ਬੱਚਿਆਂ ਨੂੰ ਦਸ ਮਿੰਟ ਵਾਸ਼ਰੂਮ ਦੇ ਵਿੱਚ ਹਨਾ ਨਹਾਉਣਾ ਪੈ ਜਾਂਦਾ, ਉਹ ਕਹਿੰਦੇ ਨੇ ਹਾਏ ਮਰ ਗਏ, ਗਰਮੀ ਆ ਗਈ, ਛੇਤੀ ਏਸੀ ਚਲਾ ਦਿਓ। ਵੀ ਇਹ ਕੀ ਗੱਲ ਹੋਈ ਹਨਾ। ਅੱਗੇ ਬਹੁਤ ਦੇਖੋ ਇੱਕ ਕਹਿਣ ਨੂੰ ਆਪਾਂ ਨੂੰ ਐ ਹੁੰਦਾ ਵੀ ਲੈ ਪਹਿਲਾਂ ਤਾਂ ਆਹ ਖੁਰਾਕਾਂ ਵਧੀਆ ਹੁੰਦੀਆਂ ਸੀ, ਹੁਣ ਤਾਂ ਕੁਝ ਵੀ ਨਹੀਂ ਹੈਗਾ, ਤੇ ਪਹਿਲਾਂ ਤਾਂ ਬੁੜਿਆਂ ਦੇ ਹੁਣ ਹੁਣ ਸੌ ਸੌ ਸਾਲ ਦਿਆਂ ਦੇ ਵੀ ਗੋਡੇ ਨਹੀਂ ਦੁਖਦੇ। ਕਿਉਂ ਨਹੀਂ ਦੁਖਦੇ, ਕਦੇ ਇਹ ਸੋਚਿਆ? ਉਹ ਅੱਠ ਅੱਠ ਨੌ ਨੌ ਘੰਟੇ ਖੇਤਾਂ ਦੇ ਵਿੱਚ ਕੰਮ ਕਰਦੇ ਸੀ ਪੈਰਾਂ ਭਾਰ ਬੈਠ ਕੇ। ਅੱਜ ਮੈਂ ਤੁਹਾਨੂੰ ਕੁਝ ਕਸਰਤਾਂ ਦੱਸੀਆਂ ਨੇ, ਤੁਸੀਂ ਉਹ ਕਰਿਓ, ਤੇ ਜਿਹੜੀ ਮੈਂ ਤੁਹਾਨੂੰ ਇਹ ਗਰਮੀਆਂ ਵਾਲੀ ਚਾਹ ਵਾਲੀ ਦੱਸੀ ਉਹ ਚੀਜ਼ ਕਰਿਓ, ਤਾਂ ਦੇਖਿਓ ਤੁਹਾਡਾ ਮੋਟਾਪਾ ਬਿਲਕੁਲ ਤੁਹਾਨੂੰ ਪਤਾ ਵੀ ਨਹੀਂ ਚੱਲਣਾ ਵੀ ਕਿੱਧਰ ਗਿਆ ਹਨਾ ਮੋਟਾਪਾ ਤੁਹਾਡਾ। ਜਦੋਂ ਨਾ ਮੈਂ ਕਾਲਜ ਪੜ੍ਹਦੀ ਹੁੰਦੀ ਸੀ ਨਾ, ਮੈਨੂੰ ਆਮ ਮੇਰੇ ਜਿਹੜੇ ਨਾਲ ਬੁਆਏਜ਼ ਗਰਲਸ ਪੜ੍ਹਦੀਆਂ ਹੁੰਦੀਆਂ ਸੀ ਨਾ, ਮੈਨੂੰ ਕਹਿ ਦਿੰਦੀਆਂ ਵੀ ਤੇਰੇ ਹੱਥ ਨਾ ਬੜੇ ਹਾਰਡ ਹਾਰਡ ਨੇ, ਸਖਤ, ਵੀ ਐ ਨਹੀਂ ਲੱਗਦਾ ਵੀ ਲੜਕੀਆਂ ਦੇ ਹੱਥ ਨੇ। ਮਜ਼ਾਕ ਮਜ਼ਾਕ 'ਚ ਕਹਿਣ ਲੱਗ ਜਾਂਦੇ ਹਨਾ ਵੀ ਤੇਰੀ ਸਾਰੀ ਜਿਹੜੀ ਮੈਂ ਆਪਣੀ ਬਾਡੀ ਹੈਗੀ ਹੈ ਨਾ, ਤੇਰੇ ਫੇਸ ਹੈ, ਸਾਰਾ ਕੁਝ ਵੀ ਬਹੁਤ ਸੋਹਣਾ ਹਨਾ, ਕਿਉਂਕਿ ਕਲਰ ਮੇਰਾ ਰੰਗ ਪਹਿਲਾਂ ਤੋਂ ਹੀ ਸਾਫ਼ ਸੀਗਾ ਹਨਾ, ਤੇ ਹੱਥ ਪੈਰ ਮੇਰੇ ਵੀ ਇਦਾਂ ਹੁੰਦੇ ਜਿਵੇਂ ਪੰਦਰਾਂ ਵੀਹ ਦਿਨ ਨਾ ਅੰਦਰ ਰਹਿ ਜਾਂਦੀ, ਜਿਵੇਂ ਕੋਈ ਕੰਮ ਨਾ ਹੁੰਦਾ ਧੁੱਪ ਵਗੈਰਾ 'ਚ, ਤਾਂ ਇਦਾਂ ਲੱਗਦਾ ਵੀ ਇਹਨੂੰ ਤਾਂ ਖੂਨ ਦੀ ਕਮੀ ਹੋ ਗਈ, ਵੀ ਇੰਨਾ ਜ਼ਿਆਦਾ ਮੇਰਾ ਜਿਹੜਾ ਸੀਗਾ ਵੀ ਸਕਿਨ ਬਹੁਤ ਜ਼ਿਆਦਾ ਹਨਾ ਵਾਈਟ ਹੋ ਜਾਂਦੀ ਹੁੰਦੀ ਸੀ। ਤੇ ਮੇਰੇ ਹੱਥਾਂ ਨੂੰ ਦੇਖ ਕੇ ਕਹਿ ਦਿੰਦੇ ਵੀ ਹਨਾ ਇੱਕ ਲੜਕਿਆਂ ਵਰਗੇ ਹੱਥ ਨੇ ਬੜੇ ਸਖਤ ਸਖਤ, ਕਿਉਂਕਿ ਬਚਪਨ ਤੋਂ ਹੀ ਮੰਮੀ ਪਾਪਾ ਦੇ ਨਾਲ ਕੰਮ ਕਰਾਉਣਾ, ਪਾਪਾ ਦੇ ਨਾਲ ਖੇਤ, ਮੈਨੂੰ ਇੰਨੀ ਨੌਲੇਜ ਖੇਤੀ ਵਗੈਰਾ ਬਾਰੇ ਹਨਾ। ਉਰੇ ਵੀ ਮੇਰੇ ਸਹੁਰੇ ਪਰਿਵਾਰ 'ਚ ਵੀ ਹੱਸਣ ਲੱਗ ਜਾਂਦੇ ਵੀ ਕਿਵੇਂ ਆ, ਕਿਉਂਕਿ ਮੈਂ ਛੋਟੀ ਹੁੰਦੀ ਤੋਂ ਹੀ ਇਹ ਚੀਜ਼ਾਂ ਵੱਲ ਬਹੁਤ ਧਿਆਨ ਦਿੰਦੀ ਹੁੰਦੀ ਸੀ ਹਨਾ, ਵੀ ਆਪਣੇ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਘਰ ਦੇ ਕੰਮਾਂ ਦੇ ਵਿੱਚ ਵੀ ਲਾਓ ਤਾਂ ਕਿ ਉਹ ਅੱਗੇ ਜਾ ਕੇ ਆਲਸੀ ਨਾ ਬਣਨ, ਕਿਤੇ ਵੀ ਉਹਨਾਂ ਨੂੰ ਕੋਈ ਵੀ ਸਥਿਤੀ ਦੇ ਨਾਲ ਸਾਹਮਣਾ ਕਰਨਾ ਪੈ ਜੇ ਤਾਂ ਉਹ ਡਟ ਕੇ ਕਰਨ। ਤੇ ਜਿਹੜੀਆਂ ਇਹ ਮੈਂ ਤੁਹਾਨੂੰ ਹੁਣ ਕਸਰਤਾਂ ਦੱਸੀਆਂ ਨੇਗੀਆਂ, ਇਹਨਾਂ ਨੂੰ ਤੁਸੀਂ ਪ੍ਰੋਪਰ ਹਰ ਰੋਜ਼ ਕਰਨਾ, ਸਵੇਰੇ ਕਰ ਲਓ, ਸ਼ਾਮ ਨੂੰ ਕਰ ਲਓ, ਦੁਪਹਿਰੇ ਕਰ ਲਓ, ਜਦੋਂ ਵੀ ਤੁਹਾਨੂੰ ਟਾਈਮ ਲੱਗਦਾ ਹੈਗਾ। ਤੇ ਜਿਹੜਾ ਮੈਂ ਤੁਹਾਨੂੰ ਹੁਣ ਦੂਸਰੀ ਵੀਡੀਓ ਦਾ ਮੈਂ ਲਿੰਕ ਪਾਉਂਗੀ, ਉਹਦੇ ਵਿੱਚ ਮੈਂ ਤੁਹਾਨੂੰ ਚਾਹ ਬਣਾਉਣੀ ਦੱਸੀ ਹੈ ਤੇ ਇੱਕ ਮੈਂ ਤੁਹਾਨੂੰ ਦੱਸਿਆ ਵੀ ਸ਼ਾਮ ਨੂੰ ਤੁਸੀਂ ਆਲੂ ਬੁਖਾਰਾ ਤੇ ਇਮਲੀ ਇਦਾਂ ਭਿਉਂ ਕੇ ਰੱਖ ਦਿਓ ਹਨਾ, ਉਹਨੂੰ ਸਵੇਰੇ ਪੀ ਲਓ। ਤਾਂ ਤੁਸੀਂ ਇਹ ਚੀਜ਼ ਨੂੰ ਨਾ ਇੱਕ ਮਹੀਨਾ ਕਰਕੇ ਦੇਖਿਓ, ਲਗਾਤਾਰ ਕਰਿਓ, ਇਹ ਨਹੀਂ ਹੈਗਾ ਵੀ ਅੱਜ ਕਰ ਲਿਆ, ਚਾਰ ਦਿਨ ਨਹੀਂ ਕਰਿਆ। ਤੇ ਇੱਕ ਸ਼ਾਮ ਨੂੰ ਹਨਾ ਸੌਣ ਵੇਲੇ ਬਿਲਕੁਲ ਪੇਟ ਭਰ ਕੇ ਨਹੀਂ ਖਾਣਾ। ਦੇਖੋ, ਮੋਟਾਪੇ ਦਾ ਮੇਨ ਕਾਰਨ ਕਬਜ਼ ਹੈ। ਕਈ ਤੁਸੀਂ ਦੇਖਿਆ ਹੋਣਾ ਵੀ ਹਨਾ ਜੀਰਾ, ਅਜਵਾਇਣ, ਸੌਂਫ ਮੈਂ ਵੀ ਪਾਈਆਂ ਨੇ ਤੇ ਵੀਡੀਓ ਵੀ ਇਹਨੂੰ ਪੀਸ ਕੇ ਰੱਖ ਲਓ, ਤੁਹਾਡਾ ਮੋਟਾਪਾ ਘਟ ਜਾਏਗਾ। ਬਿਲਕੁਲ ਵੀ ਨਹੀਂ ਘਟੇਗਾ, ਕਿਉਂਕਿ ਜਿੰਨਾ ਟਾਈਮ ਤੁਸੀਂ ਆਪਣੀ ਪ੍ਰੋਪਰ ਡਾਈਟ ਨਹੀਂ ਠੀਕ ਕਰੋਗੇ ਤੇ ਪ੍ਰੋਪਰ ਤੁਸੀਂ ਆਪਦਾ ਹਨਾ ਖਾਣਾ ਪੀਣਾ ਜੋ ਤੁਸੀਂ ਹੈਗਾ ਟਾਈਮ ਸਿਰ ਜਿਵੇਂ ਜਿਵੇਂ ਖਾਣਾ ਉਹ ਨਹੀਂ ਠੀਕ ਕਰੋਗੇ, ਕਿਉਂਕਿ ਇਹ ਚੀਜ਼ਾਂ ਸਿਰਫ ਜਿਵੇਂ ਹੁਣ ਤੁਸੀਂ ਜੀਰਾ ਭੁੰਨ ਕੇ ਖਾ ਲਓ, ਕਈਆਂ ਨੂੰ ਇਹਦੇ ਨਾਲ ਤੇਜ਼ਾਬ ਬਣ ਜਾਊਗਾ, ਕਈਆਂ ਨੂੰ ਬਸ ਇਹ ਇੰਨਾ ਕਹਿ ਵੀ ਆਪਣੀ ਜਿਹੜੀ ਬਾਡੀ ਹੈ, ਜਦੋਂ ਆਪਾਂ ਖਾਣਾ ਖਾਂਦੇ ਆ ਨਾ ਤੁਸੀਂ, ਉਸ ਤੋਂ ਬਾਅਦ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਧਾਗਾ ਮਿਸ਼ਰੀ ਤੇ ਆਪਣੀ ਸੌਂਫ, ਸੌਂਫ ਦੇਸੀ ਸੌਂਫ ਹੋਵੇ, ਇਹ ਨਹੀਂ ਹੈਗਾ ਵੀ ਆਪਾਂ ਨਾ ਕੋਈ ਇੱਕ ਸਮੈਲ ਜੀ ਵਾਲੀ ਸੌਂਫ ਆਉਂਦੀ ਹੈ, ਇੱਕ ਮਿੱਠੀ ਜੀ ਸੌਂਫ ਆਉਂਦੀ ਹੈ ਹਨਾ, ਇਦਾਂ ਦੀਆਂ ਕੋਈ ਚੀਜ਼ਾਂ ਨਹੀਂ, ਸਿਰਫ ਜਿਹੜੀ ਆਪਣੀ ਨਾਰਮਲ ਸੌਂਫ ਹੁੰਦੀ ਹੈ ਉਹ ਤੇ ਧਾਗਾ ਮਿਸ਼ਰੀ, ਦੋਨਾਂ ਨੂੰ ਪੀਸ ਕੇ ਤੁਸੀਂ ਆਪਣੇ ਡਾਈਨਿੰਗ ਟੇਬਲ ਤੇ ਆਪਣੇ ਬੈੱਡਰੂਮ ਵਿੱਚ ਕਿਤੇ ਵੀ ਰੱਖ ਲਓ। ਸਵੇਰੇ, ਦੁਪਹਿਰੇ, ਸ਼ਾਮ ਜਦੋਂ ਵੀ ਤੁਸੀਂ ਖਾਣਾ ਖਾਣਾ ਹੈ ਤਾਂ ਤੁਸੀਂ ਅੱਧਾ ਚਮਚ ਇਹਦਾ ਲੈ ਲੈਣਾ। ਉਸ ਤੋਂ ਬਾਅਦ ਤਾਂ ਤੁਸੀਂ ਦੇਖਿਓ ਤੁਹਾਨੂੰ ਕਬਜ਼ ਦੀ ਪ੍ਰੋਬਲਮ ਰਹਿਣੀ ਹੋਣੀ, ਕਬਜ਼ ਨਹੀਂ ਰਹੀ ਤਾਂ ਤੁਹਾਡਾ ਮੋਟਾਪਾ ਆਪਣੇ ਆਪ ਹੀ ਠੀਕ ਹੋਣ ਲੱਗ ਜਾਏਗਾ। ਇਹ ਦੇਖੋ ਛੋਟੀ ਛੋਟੀਆਂ ਗੱਲਾਂ ਹੁੰਦੀਆਂ ਨੇ, ਤੁਸੀਂ ਘਰ ਦੇ ਵਿੱਚ ਖੁਦ ਕਰਨ ਲੱਗ ਜਾਓਗੇ ਤਾਂ ਤੁਹਾਨੂੰ ਬਹੁਤ ਜਲਦੀ ਫਰਕ ਪਵੇਗਾ। ਤਾਂ ਇਹ ਚੀਜ਼ ਤੁਸੀਂ ਜ਼ਰੂਰ ਕਰਨੀ ਤੇ ਫਿਰ ਮੈਨੂੰ ਜ਼ਰੂਰ ਦੱਸਣਾ ਕਿ ਤੁਹਾਨੂੰ ਕਿੰਨਾ ਕੁ ਫਰਕ ਪਿਆ ਕਿ ਨਹੀਂ ਪਿਆ ਹੈਗਾ। ਤਾਂ ਆਪਾਂ ਇਦਾਂ ਦੀਆਂ ਵੀਡੀਓ ਹੋਰ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ ਤੇ ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।